ਲਓ ਵੀ ਮਿੱਤਰੋ, ਜਿਹੜੇ ਭਰਾ ਨੁਕਰੇ ਬੱਚੇ ਲੈਣ ਦੇ ਚਾਹਵਾਨ ਆ ਜਾਂ ਨੁਕਰੇ ਬੱਚਿਆਂ ਵਾਲੀ ਘੋੜੀ ਭਾਲਦੇ ਆ, ਗੱਭਣ ਭਾਲਦੇ, ਤਾਂ ਵੀਡੀਓ ਪੂਰੀ ਦੇਖ ਲਓ। 4 ਕੁ ਮਿੰਟਾਂ ਦਾ ਟਾਈਮ ਲਵਾਂਗੇ, ਬਾਹਲਾ ਲੰਬਾ ਟਾਈਮ ਨਹੀਂ ਲੈਂਦੇ। 4 ਮਿੰਟਾਂ 'ਚ ਸਾਰੀ ਡਿਟੇਲ ਦੇ ਦਿੰਦੇ ਕਿੰਨੇ ਟਾਈਮ ਦੀ ਗੱਭਣ ਆ, ਕੀ ਹਾਈਟ ਆ, ਕੀ ਉਮਰ ਆ। ਬਸ ਤੁਸੀਂ ਵੱਧ ਤੋਂ ਵੱਧ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਭਰਾ ਚੈਨਲ 'ਤੇ ਨਵੇਂ ਆ ਉਹਨਾਂ ਨੂੰ ਬੇਨਤੀ ਹੈ ਵੀ ਜੇ ਤੁਸੀਂ ਵੀ ਜਾਇਜ਼ ਰੇਟ 'ਚ ਚੰਗੇ ਤੋਂ ਚੰਗਾ ਜਾਨਵਰ ਭਾਲਦੇ ਆ ਤਾਂ ਆਹ ਵੀਡੀਓ ਦੇਖ ਲਿਓ ਤੇ ਚੈਨਲ ਸਬਸਕ੍ਰਾਈਬ ਕਰ ਲਓ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel 'ਤੇ, ਤੇ ਜਿਹੜੇ ਭਰਾ ਫੇਸਬੁੱਕ 'ਤੇ ਇਹ ਵੀਡੀਓ ਦੇਖਦੇ ਉਹਨਾਂ ਦਾ ਵੀ ਸਵਾਗਤ ਹੈ ਜੀ, ਜੀ ਆਇਆਂ ਨੂੰ। ਮਿੱਤਰੋ, ਅੱਜ ਇੱਕ ਨਵੀਂ ਸਵੇਰੇ ਫੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਅੱਜ ਤੁਹਾਡੇ ਸਾਹਮਣੇ ਚੰਬੀ ਘੋੜੀ ਲਿਆਏ ਆ, ਗੱਭਣ ਆ ਘੋੜੀ, ਚੰਗੀ ਹਾਈਟ ਦੀ, ਲੈਂਥ ਲੁੰਥ ਬੇਲ ਕਰਦਾ ਨਾ ਸਾਰਾ ਚੰਗੀਆਂ ਹਨਾ, ਬਰੀਕੀਆਂ ਬਰੂਕੀਆਂ ਚੰਗੀਆਂ, ਸਾਰੀ ਡਿਟੇਲ ਦੇਵਾਂਗੇ। ਬਸ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤੇ ਆਜੋ ਵੱਧਦੇ ਹਾਂ ਆਪਾਂ ਵੀਡੀਓ ਵੱਲ ਨੂੰ, ਵੀਡੀਓ 'ਚ ਹੀ ਸਾਰੀ ਡਿਟੇਲ ਦਿੰਦੇ ਹਾਂ ਘੋੜੀ ਦੀ। ਦੋਸਤੋ, ਜਿਵੇਂ ਆਪਾਂ ਵੀਡੀਓ ਦੇ ਸ਼ੁਰੂ ਵਿੱਚ ਹੀ ਦੱਸਤਾ ਵੀ ਅੱਜ ਨੁਕਰੇ ਬੱਚੇ ਦੇਣ ਵਾਲੀ ਘੋੜੀ ਲਿਆਏ ਆ ਜੀ। ਚੰਬੀ ਘੋੜੀ ਹੈ, ਚਾਰੇ ਪੈਰ ਚਿੱਟੇ ਆ, ਮੱਥੇ ਪਟਾ, ਢਿੱਡ ਦੇ ਥੱਲੇ ਵੀ ਛੋਟਾ ਜਿਹਾ ਡੱਬ ਹੈਗਾ ਤੇ ਬਾਕੀ ਪਿੰਡੇ 'ਚ ਤੁਸੀਂ ਨੇੜੇ ਆ ਕੇ ਦੇਖੋਗੇ ਨਾ, ਸਾਰੇ ਪਿੰਡੇ 'ਚ ਹੀ ਵਾਲ ਚਿੱਟੇ ਆ। ਵੀ ਮੰਨ ਲਓ ਰੱਬ ਰੱਖੇ ਸੁੱਖ ਤੇ ਬੱਚੇ 100% ਨੇ ਨੁਕਰੇ ਹੀ ਦੇਣੇ ਆ ਜੀ, ਤੇ ਨੁਕਰੇ ਚੰਗੇ ਘੋੜੇ ਤੋਂ ਗੱਭਣ, 3.5 ਮਹੀਨੇ ਗੱਭਣ, ਚੈੱਕ ਪਾਸ ਆ। ਬਾਕੀ ਨਕਰਾ ਕਰੰਟ ਪੂਰਾ ਘੋੜੀ 'ਚ, ਗਰਦਨ ਗੁਰਦਨ ਦੇਖੋ ਲੰਮੀ ਆ ਤੇ ਕੰਨਾਂ ਕੁੰਨਾਂ ਦੀ ਸੁਨੱਖੀ ਆ, ਹਾਈਟ 60 ਬਾਹਰ ਆ ਜੀ ਤੇ ਉਮਰ 5 5.25 ਸਾਲ ਆ ਜੀ। ਤੇ ਲੈਂਥ ਲੁੰਥ ਚੰਗੀ ਆ, ਪਿੱਠ ਪੁੜੇ ਦੀ ਚੰਗੀ ਆ। ਆਮ ਤੌਰ 'ਤੇ ਆਪਣੇ ਕੋਲ ਜ਼ਿਆਦਾ ਜਾਨਵਰ ਮਾਰਵਾੜੀ ਹੁੰਦੇ ਆ
ਤੇ ਅੱਜ ਲਿਆ ਸੀ ਤੁਹਾਨੂੰ ਨੁਕਰੇ ਬੱਚੇ ਦੇਣ ਵਾਲੀ ਗੱਭਣ, ਚੰਗੇ ਨੁਕਰੇ ਘੋੜੇ ਤੋਂ ਗੱਭਣ ਆ ਦੋਸਤੋ। ਕੱਦ ਕਾਠ ਘੋੜੀ ਦਾ ਚੰਗਾ, ਲੈਂਥ ਲੁੰਥ ਦੀ ਚੰਗੀ ਆ। ਮੰਨ ਲਓ ਆਪਾਂ ਕਹਿ ਦਿੰਦੇ ਹੁੰਦੇ ਵੀ ਜਿਹੜੀ ਲੰਬੀ ਘੋੜੀ ਹੋਵੇ ਬੱਚਾ ਵੱਡਾ ਦੇ ਜਾਂਦੀ, ਬੱਚਾ ਬੁੱਚਾ ਚੰਗਾ ਦਊ, ਕਿਉਂਕਿ ਘੋੜੀ ਦੀ ਗਰਦਨ, ਕੰਨਾਂ ਦਾ ਜਿਹੜਾ ਫਰੇਮ ਆ, ਫੇਸ ਪ੍ਰੋਫਾਈਲ ਸਾਰਾ ਚੰਗਾ। ਘੋੜੀ ਨਾ ਬਾਹਲੀ ਲਿੱਸੀਆਂ 'ਚ ਨਾ ਬਾਹਲੇ ਰਾਜਿਆਂ ਨੂੰ ਫਿੱਟ ਪਈ ਹੈ ਘੋੜੀ, ਤੁਰਦੇ ਤੁਰਦੇ ਸੋਹਣਾ, ਸਵਾਰੀ ਵਾਲਾ ਸ਼ੌਂਕ ਵੀ ਪੂਰਾ ਚੰਗੀ ਤਰ੍ਹਾਂ ਕਰਾਊ। ਤੇ ਬਾਕੀ ਐਂ ਹੁੰਦਾ ਦੋਸਤੋ, ਜਦੋਂ ਆਪਾਂ ਨੂੰ ਆਸ ਹੀ ਵਾਜੇ ਹੈ ਨਾ ਵੀ ਘੋੜੀ ਗੱਭਣ ਆ, ਚੈੱਕ ਪਾਸ ਹੋਵੇ, ਮੱਲੋ ਮੱਲੀ ਸੇਵਾ ਹੋਈ ਜਾਂਦੀ ਉਹਦੀ, ਕਿਉਂਕਿ ਇੱਕ ਤਾਂ ਤੁਹਾਡਾ ਫੀਸ ਵਾਲਾ ਝੰਜਟ ਜਿਹੜਾ ਹੋਣਾ, ਫੀਸ ਦੇਣ ਵਾਲਾ ਉਹ ਮੁੱਕ ਜਾਣਾ ਵੀ ਯਾਰ ਫੀਸ ਦੇਵਾਂਗੇ ਪਤਾ ਨਹੀਂ ਰਹੂ ਜਾਂ ਨਾ ਰਹੂ, ਹੈ ਨਾ। ਬਾਕੀ ਡਾਕਟਰੀ ਚੈੱਕ ਕਰਾਉਣ 'ਤੇ ਹੋਰ ਉਹ ਸਾਰਾ ਮੁੱਕ ਜਾਣਾ। ਤੇ 3 ਮਹੀਨੇ ਗੱਭਣ, ਫੀਸ ਦੇ ਕੇ ਵੀ ਆਪਾਂ ਨੂੰ ਡਰ ਹੁੰਦਾ ਯਾਰ ਪਤਾ ਨਹੀਂ ਐਤਕੀ ਗੱਭਣ ਰਹੂ ਜਾਂ ਨਾ ਰਹੂ। ਤੇ ਹੁਣ ਜਦੋਂ ਗੱਭਣ ਘੋੜੀ ਦੀ ਆਪਾਂ ਨੂੰ ਇਹ ਆਸ ਹੋ ਜਾਂਦੀ ਵੀ ਹਾਂ ਯਾਰ ਹੁਣ 3 ਮਹੀਨੇ ਦਾ, ਜਿਵੇਂ ਆ 3 ਮਹੀਨੇ ਤੋਂ ਉੱਪਰ ਗੱਭਣ ਮੰਨ ਲਓ, ਇਹਦੇ ਸਾਰੀ 8 ਮਹੀਨੇ ਰਹਿ ਗਏ ਸੂਣ 'ਚ, ਤੇ 8 ਮਹੀਨੇ ਬੰਦਾ ਸੇਵਾ ਵੀ ਹੈ ਜਿਹੜੀ ਮੱਲੋ ਮੱਲੀ ਹੋ ਜਾਂਦੀ ਹੈ ਵੀ ਹਾਂ ਆਸ ਹੀ ਵੱਧ ਜਾਂਦੀ ਹੈ, ਇੱਕ ਉਮੀਦ ਹੁੰਦੀ ਹੈ ਵੀ ਬੱਚਾ ਚੰਗਾ ਰਹੂ, ਸੇਵਾ ਕਰੀ ਚੱਲੀਏ। ਉਹ ਤੇ ਬਾਕੀ ਸਵਾਰੀ ਦੀ ਪਾਸ ਆ ਘੋੜੀ, ਬੱਚਾ ਲੈਂਦੇ ਆ ਤਾਂ ਬੱਚੇ ਨੂੰ ਨਾਲ ਤੋਰਨਾ ਫਿਰਨਾ, ਕਈ ਵਾਰ ਨਵਾਂ ਬੰਦਾ ਅੱਕ ਜਾਂਦਾ ਜਿਹੜਾ ਪੁਰਾਣਾ ਬੰਦਾ ਉਹ ਤਾਂ ਫਿਰ ਵੀ ਹਜੇ ਸਾਂਭ ਲੈਂਦਾ ਹੈ ਨਾ, ਵੀ ਉਹਨੂੰ ਪਤਾ ਹੁੰਦਾ ਇਹਦੀ ਕੁਆਲਿਟੀ ਤੋਂ ਹਿਸਾਬ ਲਾ ਕੇ ਵੀ ਇਹਨੇ ਚੰਗੀ ਬਣ ਜਾਣਾ। ਨਵਾਂ ਬੰਦਾ ਇੱਕ ਹੱਦ ਤਾਈਂ ਸਾਂਭ ਕੇ ਅੱਕ ਜਾਂਦਾ ਵੀ ਯਾਰ ਸਵਾਰੀ ਨਹੀਂ ਕਰਾਉਂਦੀ, ਨਾ ਇਹ ਸੂੰਦੀ ਆ। ਸੋ ਮੇਰੀ ਰਾਏ ਹੋਊ ਨਵੇਂ ਬੰਦੇ ਨੇ ਜੇ ਕਿਸੇ ਨੇ ਘੋੜੀ ਲੈਣੀ ਤਾਂ ਆਹ ਗੱਭਣ ਘੋੜੀ ਦੇਖਿਓ, ਜੇ ਗੱਭਣ ਵੀ ਆ ਤੁਹਾਡੀ ਉਮੀਦ ਵੀ ਬਣੀ ਰਹੂ ਅਤੇ ਦੂਜੀ ਗੱਲ ਸਵਾਰੀ ਦੀ ਵੀ ਪਾਸ ਆ। ਅਤੇ ਸਾਰਿਆਂ ਤੋਂ ਜਿਹੜੀ ਮੇਨ ਗੱਲ ਆ, ਸਾਊ ਠੰਡੀ ਆ। ਘਰੇ ਚਾਹੇ ਮੱਝਾਂ 'ਚ ਰੱਖੀ ਫਿਰੋ, ਬੱਚਿਆਂ 'ਚ ਰੱਖੀ ਫਿਰੋ, ਐਂ ਤਾਂ ਨਹੀਂ ਵੀ ਲੱਤ ਫੇਟ ਮਾਰੂ। ਮੇਨ ਗੱਲ ਵਾਲ ਭੌਰੀਆਂ ਦੀ ਜਮਾਂ ਸਾਫ਼ ਆ, ਹੱਥਾਂ ਪੈਰਾਂ ਦੀ ਸਾਫ਼ ਆ ਅਤੇ ਗੱਭਣ ਚੈੱਕ ਪਾਸ ਆ। ਸੋ ਦੋਸਤੋ, ਜੇ ਕੋਈ ਸੱਜਣ ਭਰਾ ਗੱਭਣ ਘੋੜੀ ਭਾਲਦਾ ਹੋਇਆ, ਨੁਕਰੇ ਬੱਚਿਆਂ ਵਾਲੀ ਘੋੜੀ ਭਾਲਦਾ ਹੋਇਆ, ਤਾਂ ਇੱਕ ਵਾਰ ਆਹ ਘੋੜੀ ਜ਼ਰੂਰ ਦੇਖ ਲਿਓ। ਜੇ ਤੁਹਾਡੇ ਮਨ ਨੂੰ ਜਚੀ ਤਾਂ ਆ ਕੇ ਸਾਹਮਣੇ ਫਾਰਮ 'ਤੇ ਦੇਖ ਲਿਓ। ਜੇ ਕੋਈ ਡਿਟੇਲ ਪਤਾ ਲੈਣੀ ਹੋਈ ਤਾਂ ਹੇਠਾਂ ਨੰਬਰ ਚੱਲੀ ਜਾਂਦਾ 6239154544, 98555 99017। ਅਤੇ ਬਾਕੀ ਆਪਾਂ ਨੇੜੇ ਦੂਰੋਂ ਸਾਰੀ ਦਿਖਾਈ ਦਿੱਤੀ, ਜੇ ਫਿਰ ਵੀ ਕੋਈ ਕਮੀ ਪੇਸ਼ੀ ਰਹਿੰਦੀ ਹੋਈ ਤਾਂ ਤੁਸੀਂ ਡਿਟੇਲ ਫੋਨ 'ਤੇ ਲੈ ਸਕਦੇ ਆ। ਅਤੇ ਆਪਣੀ ਤਾਂ ਬਸ ਉਹ ਨਿੱਕੀ ਜਿਹੀ ਬੇਨਤੀ ਵੀ ਚੈਨਲ ਸਬਸਕ੍ਰਾਈਬ ਕਰ ਲਿਓ, ਤੁਹਾਡੇ ਸਬਸਕ੍ਰਾਈਬਰ ਬਣਨ ਨਾਲ ਹੀ ਸਾਡਾ ਹੌਸਲਾ ਵੱਧ ਜਾਣਾ ਵੀ ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਲਿਆਈਏ। ਤੇ ਹੁਣ ਦਿਓ ਸਾਨੂੰ ਇਜਾਜ਼ਤ, ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਬਹੁਤ ਧੰਨਵਾਦ।